ਕੱਲ ਵੀ ਇੱਕ ਇਹੀ ਜਗ੍ਹਾ ਤੇ ਇਸੇ ਜਗ੍ਹਾ ਤੇ ਇੰਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ।
ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ, ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ 3 ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹਾਈਡਰਾ ਨਹੀਂ ਮਿਲਿਆ ਇਹਨਾਂ ਨੂੰ।
ਇਹ ਨਾ ਗੱਡੀ ਖੜਾ ਗਿਆ ਕੋਈ ਬੰਦਾ ਇੱਥੇ ਕੱਲ ਦਾ, ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ ਇਹ, 3 ਦਿਨ ਹੋ ਗਏ ਗੱਡੀ ਖੜੀ ਨੂੰ।
3 ਦਿਨ ਹੋ ਗਏ ਗੱਡੀ ਖੜੀ ਨੂੰ।
ਇੱਕ ਇਨਸਾਨ ਕੱਲ ਮੌਤ ਹੋ ਗਈ, 35 ਸਾਲ ਦਾ ਮੁੰਡਾ ਮਰ ਗਿਆ, ਉਹਦੇ ਛੋਟੇ ਛੋਟੇ ਬੱਚੇ ਨੇ।
ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ, ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ, ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਅੱਜ ਦਾ ਪੰਜਾਬ ਆ।
ਜਾਂ ਸੜਕ ਤੇ ਖੜਨਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ 1 ਘੰਟੇ ਵਾਸਤੇ ਖੜਨਾ, 2 ਘੰਟੇ, ਜਦੋਂ ਪੈਸੇ ਪੂਰੇ ਹੁੰਦੇ ਉਦੋਂ ਹੀ ਜਾ ਕੇ ਥਾਣੇ ਵੜ ਜਾਂਦੇ ਆ। ਜਦੋਂ ਥਾਣੇ ਜਾਂਦੇ ਆ, ਪੁਲਿਸ ਦਾ ਜਿਹੜਾ ਰਵੱਈਆ ਨਾ, ਉਹ ਹਜੇ ਵੀ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵਾਲਾ ਨਹੀਂ, ਉਹੀ ਘਟੀਆ ਕਿਸਮ ਦੇ ਇਨਸਾਨ ਹੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗੇ। ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪਏ।
punjab police ਮੁਰਦਾਬਾਦ, ਮੁਰਦਾਬਾਦ, punjab police ਮੁਰਦਾਬਾਦ, ਇਹ ਤੇ ਕਾਰਵਾਈ ਹੋ।
ਜਿਹੜਾ ਐਕਸੀਡੈਂਟ ਹੋਇਆ ਇਹ ਪੁਲਿਸ ਦੀ ਉਹਦੇ ਨਾਲ ਹੋਇਆ, ਗੱਡੀ ਪਰਸੋਂ ਦੀ ਖਰਾਬ ਖੜੀ ਆ।
ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਤੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ ਵੀ ਗੱਡੀ ਚੋਰੀ ਨਾ ਹੋ ਜਾਵੇ, ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਖੜਾਤਾ, ਅਗਲਿਆਂ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ।
ਗੱਡੀ ਦਾ ਮਾਲਕ ਡਰਾਈਵਰ ਉਰੇ ਪੇਸ਼ ਕਰਨ ਜੀ, ਅਸੀਂ ਤਾਂ ਚੱਕਣ ਦੇਣੀ ਹੈ ਲਾਸ਼। ਸਹੀ ਗੱਲ ਇੱਕ ਅੱਧਾ ਹੋਰ ਲੈ ਜੂ ਜੀ ਗੱਡੀ, ਦੱਸੋ ਪਹਿਲਾਂ ਜੀ।
ਇੱਕ ਹੋਰ ਮਰ ਜੂ ਘੜੀ ਕੁ ਨੂੰ,
ਹੈਂ
ਯਾਰ ਪੁਲਿਸ ਕਿਆ ਪ੍ਰਸ਼ਾਸਨ ਹੈ?
ਸੋ ਤਕਰੀਬਨ ਮੈਂ ਕਹਾਂ 3 ਘੰਟਿਆਂ ਦੇ 3 ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇੱਥੋਂ ਪੂਰੇ ਹੋਏ ਨੇ, ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ।
ਇਹਨਾਂ ਦੀ ਅਣਗਹਿਲੀ ਕਾਰਨ ਹੀ ਆ ਜਿਹੜੀ ਦੂਸਰੀ ਮੌਤ ਹੋਈ ਆ, ਪੁਲਿਸ ਦੀ ਅਣਗਹਿਲੀ ਕਾਰਨ ਕਰਕੇ ਹੀ ਹੋਈ ਆ।
ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਪੁਲਿਸ ਵਾਲਿਆਂ ਦੀ, ਠੀਕ ਆ ਜੀ। ਹਜੇ ਤੱਕ ਗੱਡੀ ਦਾ ਮਾਲਕ ਨਹੀਂ ਪਹੁੰਚਿਆ, ਡਰਾਈਵਰ ਨਹੀਂ ਉਰੇ ਸੱਦਿਆ ਜੀ। ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ, ਡੇਢ ਘੰਟੇ ਜਾ ਰਿਹਾ ਜੀ। 3 ਵਜੇ ਦਾ ਟਾਈਮ ਦਿੱਤਾ ਹੋਇਆ।
ਨਹੀਂ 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 ਨਹੀਂ, ਹਾਈ ਕੋਰਟ ਬੈਠੀ ਆ, ਪੁਲਿਸ ਦੀ ਜਿਹੜੀ ਗਲਤੀ ਉਹ ਪੁਲਿਸ ਤੇ ਪਰਚਾ ਹੋਊ, ਇਹਦੀ ਕਾਰਵਾਈ ਕਰਾ।
ਕੱਲ ਦੇ ਬੰਦੇ ਨਾ, ਜਿਹੜੇ ਬੰਦੇ ਦੇ ਨਹੀਂ, ਜਿਹੜੇ ਬੰਦੇ ਨਹੀਂ, ਜਿਹੜੇ ਬੰਦੇ
ਜਿਹੜਾ ਕਸੂਰਵਾਰ ਆ, ਉਹਨੂੰ ਪਤਾ ਲੱਗੇ। ਆਪਾਂ ਸਾਰੇ ਕਹਿੰਦੇ ਆ punjab police ਮੁਰਦਾਬਾਦ, ਮੁਰਦਾਬਾਦ, punjab police ਮੁਰਦਾਬਾਦ, ਇਹ ਤੇ ਕਾਰਵਾਈ ਹੋਊ।
ਠੀਕ ਹੈ, ਕਹਿੰਦੇ ਅਸੀਂ ਕੱਲ ਦੇ ਟਾਹਣੀਆਂ ਲਾਉਂਦੇ ਰਹੇ ਆ, ਕਹਿੰਦੇ ਤੁਸੀਂ ਸੇਫਟੀ ਕੋ ਨਾ ਲਾਓ।
ਟਾਹਣੀਆਂ ਨਾਲ ਬੰਦੇ
ਮੈਨੂੰ ਪਤਾ ਨਹੀਂ, ਮੈਂ ਤੁਹਾਡੀ ਗੱਲ ਮੰਨਦਾ।
ਤੁਸੀਂ ਐਡੇ ਬੜੇ ਇਲਾਕੇ ਦੇ ਇੰਚਾਰਜ ਹੋ ਤੁਸੀਂ।
ਗਰੀਬ ਏ ਗਰੀਬ ਏ ਮਰਦਾ ਨਾ ਜਦੋਂ ਮਰਦਾ ਹੈ।
ਬਾਈ ਜੇ ਤਾਂ ਰਾਤ ਧੁੰਦ ਨਹੀਂ ਸੀ, ਨਹੀਂ ਰਾਤ ਦੋ ਤਿੰਨ ਚੜ ਜਾਣੇ ਸੀ ਗੱਡੀ, ਇਹਦਾ ਕੁਦਰਤੀ ਬਚਾਅ ਰਹਿ ਗਿਆ।
ਲੈ ਜਾਓ, ਸਾਡੇ ਵੀ ਗੋਲੀਆਂ ਮਰਵਾ ਦਿਓ, ਅਸੀਂ ਤਿੰਨ ਚਾਰ ਹੈਗੇ ਆ, ਉਹ ਵੀ ਖਤਮ ਕਰਿਓ।
ਬਹੁਤ ਵੱਡਾ ਨੁਕਸਾਨ।
ਜਿਹੜਾ ਮੇਰਾ ਕੁਝ ਹੈਗਾ ਤੁਹਾਨੂੰ ਸਾਰਾ ਕੁਝ ਦੇ ਦਾਂਗੇ, ਤੁਹਾਡੇ ਨਾਲ
ਇਹ ਤਾਂ ਨਾ ਗਰੀਬ ਮਾਰ ਹੋ ਰਹੀ ਹੈ ਯਾਰ, ਕਿੰਨੀ ਕੁ ਦੇਰ ਹੋਊਗੀ, ਕਿੰਨੀ ਕੁ ਦੇਰ ਹੋਊਗੀ? ਅਸੀਂ ਤਾਂ ਇੰਨੇ ਪਰੇਸ਼ਾਨ ਹੋਰ ਆ ਤੀਜਾ ਚੌਥਾ ਦਿਨ ਆ, ਕੋਈ ਉਹ ਨਹੀਂ ਹੈਗਾ।
ਤੁਸੀਂ ਨਹੀਂ ਉਹ
ਉਹ ਦੂਜਿਆਂ ਦੇ ਰਿਸ਼ਤੇਦਾਰ, ਉਹਦੀਆਂ ਛੋਟੀਆਂ ਛੋਟੀਆਂ ਕੁੜੀਆਂ ਨੇ।
ਗੱਡੀ ਦਾ ਮਾਲਕ ਡਰਾਈਵਰ ਉਰੇ ਪੇਸ਼ ਕਰਨ ਜੀ, ਅਸੀਂ ਤਾਂ ਚੱਕਣ ਦੇਣੀ ਹੈ ਲਾਸ਼। ਸਹੀ ਗੱਲ।
ਇੱਕ ਹੋਰ ਮਾਰ ਜੂ ਘੜੀ ਕੁ ਨੂੰ।
ਇੱਕ ਅੱਧਾ ਹੋਰ ਲੈ ਜੂ ਜੀ ਗੱਡੀ, ਦੱਸੋ ਪਹਿਲਾਂ ਜੀ ਹੈਂ।
ਕਿਆ ਪ੍ਰਸ਼ਾਸਨ ਹੈ?
ਯਾਰ police ਵਾਲਿਆਂ ਕੋਲ ਬੈਰੀਗੇਟ ਨਹੀਂ ਹੈਗਾ ਯਾਰ। ਕੱਲ ਬੰਦਾ ਮਰਿਆ ਤੇ ਗੱਡੀ ਨਹੀਂ ਪਰੇ ਹੁੰਦੇ, ਇਹਨੂੰ ਕਵਰ ਕਰੋ, ਕੁਛ ਨਾ ਕੁਛ ਨਿਸ਼ਾਨੀ ਦਿਓ ਵੀ ਮੂਹਰੇ ਗੱਡੀ ਖੜੀ ਆ, ਟਰੱਕ ਖੜਾ। ਕੱਲ ਰਾਤ ਦੀ ਗੱਡੀ ਖੜੀ ਆ, ਰਾਤ ਮੈਂ ਤੋਂ 12 ਵਜੇ 11 ਵਜੇ ਗੱਡੀ ਤੋਂ
ਪਰਸੋਂ ਦੀ ਖੜੀ ਆ, ਪਰਸੋਂ ਦੀ।
ਪਰਸੋਂ ਦੀ ਖੜੀ ਹੈ ਜੀ।
ਪਰਸੋਂ ਦੀ ਗੱਡੀ ਖੜੀ ਆ।
ਇਹਨਾਂ ਕੋਲ ਆਉਂਦੇ, ਉਹਨਾਂ ਨੂੰ ਕਹਿੰਦੇ ਤੁਸੀਂ ਗੱਡੀ ਦੀ ਰਾਖੀ ਕਰੋ, ਅਸੀਂ ਆਪੇ ਕਰ ਲਾਂਗੇ। ਫੇਰ ਤੋਂ ਲੈ ਕੇ
ਕੱਲ ਨੂੰ ਆਊਗੀ ਜੀ ਪਾਰਟੀ। ਬਿਲਕੁਲ ਅੱਜ ਪਾਰਟੀ ਰਸਤਾ ਭੁੱਲ ਗਈ ਭਾਈ। ਹੰਸਾਰ ਤੋਂ ਬੰਦੇ ਆ ਨਾ, ਬਰਨਾਲੇ ਮਾਂਚ ਦਾਣ ਗਏ ਹੋ, ਬਰਨਾਲੇ ਰਸਤਾ ਭੁੱਲ ਗਏ। 4 ਘੰਟੇ ਦਾ ਹੰਸੀ।
4 ਘੰਟੇ ਦਾ ਰਾਹ ਨਹੀਂ ਵੀਰੇ।
ਮੇਰੀ ਗੱਡੀ 20 ਫੁੱਟੀ ਆ, 4 ਘੰਟੇ 'ਚ ਪਹੁੰਚ ਜਾਂਦੀ ਆ ਕਾਰ ਆ।
4 ਘੰਟੇ ਦਾ।
ਉਹ ਬਾਈ ਉਹਨਾਂ ਤੋਂ ਪੈਸੇ ਭਾਲਦੇ ਨੇ, ਇਹਦਾ ਕਰ ਨਹੀਂ ਨੇ, ਕਾਰਵਾਈ ਨਹੀਂ ਕਰ ਰਹੇ।
ਇੰਨਾ ਕਾ ਦੂਰਾ ਜਾਂ ਉਹਦਾ ਐਲਵੀ ਲਾਇਸੈਂਸ ਨੇ।
ਇਹ ਤੁਸੀਂ ਮੰਨਦੇ ਹੋ?
ਲਓ ਜੀ, ਸਾਰਿਆਂ ਦੇ ਲਾਓ ਬਿਆਨ ਇਹਨਾਂ ਦੇ।
ਅੱਜ ਤੁਸੀਂ ਬੋਡੀ ਲੈ ਜਾਣੀ ਹੈ, ਕੱਲ ਨੂੰ ਜਿਹੜੇ ਅੱਜ ਵਾਲੇ ਬਲੋਲਪੁਰੀਆਂ ਦਾ ਲੂਰ ਕਰਾਇਆ ਉਹ ਸਾਡੇ ਨਾਲ ਅਸੀਂ ਕੁਝ ਨਹੀਂ ਕਰਾਉਣਾ, ਅਸੀਂ ਜਾ ਕੇ ਸੰਸਕਾਰ ਕਰ ਦੇਣਾ ਬਸ, ਸਾਨੂੰ ਕਿਸੇ ਕਾਰਵਾਈ ਦੀ ਲੋੜ ਨਹੀਂ।
ਸਾਡੇ ਨਾਲ
ਸਾਨੂੰ ਇੰਨਾ ਪ੍ਰਸ਼ਾਸਨ ਤੇ ਮਾਣ ਆ ਨਾ, ਜੋ ਹੋ ਰਿਹਾ ਅਸੀਂ ਦੇਖ ਰਹੇ ਹਾਂ, ਸਾਨੂੰ ਬਹੁਤ ਸ਼ਰਮ ਆਉਂਦੀ ਹੈ ਯਾਰ। ਹੈ ਤਾਂ ਤੁਸੀਂ ਸਾਡੇ ਹੀ ਭੈਣ ਭਾਈ ਹੋ।
ਬਾਈ ਜੀ, ਇਹ ਗੱਲ ਮੰਨਦੇ ਹੋ ਤੁਸੀਂ? ਇਹ ਗੱਲ ਮੰਨਦੇ ਹੋ ਵੀ ਤੁਸੀਂ ਇਹ ਆਪਣੇ ਆਪ ਨੂੰ, ਆਪਣੇ ਦਿਲ ਨੂੰ ਇਹ ਕਿਉਂ ਭਾਣਾ ਮੰਨ ਰਹੇ ਹੋ? ਕਿਹਦੀ ਗਲਤੀ ਕਰਕੇ?
ਇਹਨਾਂ ਦੀ ਕਰਕੇ,
ਪ੍ਰਸ਼ਾਸਨ ਦੀ ਗਲਤੀ ਕਰਕੇ।
ਇਹਨਾਂ ਦੀ ਗਲਤੀ ਕਰਕੇ।
24 ਘੰਟੇ ਦੀ ਪ੍ਰਸ਼ਾਸਨ ਦੀ ਗਲਤੀ ਹੈ ਇਹ।
ਇਹਨਾਂ ਨੇ ਜਾਣ ਬੁੱਝ ਕੇ
ਸਾਡਾ ਬੰਦਾ ਮਰਵਾ ਕੇ ਸਾਨੂੰ ਕਹਿੰਦੇ।
ਮੇਰਾ ਕਹਿਣਾ ਮੰਨ ਲਓ, ਇਹਦੀ ਪੋਸਟਮਾਰਟਮ ਕਰਵਾ ਕੇ ਕਾਰਵਾਈ ਕਰਾਓ।
ਯਾਰ ਕਾਰਵਾਈ ਪੁਲਿਸ ਦੀ ਹੋਣੀ ਆ।
ਨਹੀਂ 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 ਨਹੀਂ, ਹਾਈ ਕੋਰਟ ਬੈਠੀ ਆ, ਪੁਲਿਸ ਦੀ ਜਿਹੜੀ ਗਲਤੀ ਉਹ ਪੁਲਿਸ ਤੇ ਪਰਚਾ ਹੋ, ਇਹਦੀ ਕਾਰਵਾਈ ਕਰਾ ਲਓ।
ਯਾਰ ਕੱਲ ਦੇ ਬੰਦੇ ਨਾ ਜਿਹੜੇ ਬਨਗੌਲਿਆ ਕਰ ਜਾਂਦੇ, ਕੀੜੇ ਮਕੌੜੇ ਕਿਉਂ ਸਮਝਦੇ ਯਾਰ ਤੁਸੀਂ?
ਇੱਕ ਬੈਰੀਕੇਡ ਕਿਉਂ ਨਹੀਂ ਲੱਗ
ਸਕਦਾ? ਭਾਵੇਂ ਜਿਹੜੇ ਚਲੋ ਇੱਕ ਐਤਵਾਰ ਨੂੰ ਇਹ ਮੈਂ ਤੁਹਾਨੂੰ ਦੱਸਦਾ, ਐਤਵਾਰ ਨੂੰ ਪੋਸਟਮਾਰਟਮ ਇਹ ਕਰਦੇ ਹੀ ਨਹੀਂ, ਆਪਣੇ ਹੈ ਹੀ ਨਹੀਂ, ਪ੍ਰਬੰਧ ਹੀ ਹੈ ਨਹੀਂ ਇੱਥੇ।
ਟਰੱਕ ਸਾਈਡ ਤੇ ਲੱਗਦਾ।
ਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਇਨਸੀਡੈਂਟ ਤੇ ਪਹੁੰਚੋ ਜਿਹੜਾ ਹੈ ਕੀ ਹੈਗਾ?
ਬਹੁਤ ਮੰਦਭਾਗੀ ਘਟਨਾ। ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ। ਕੱਲ ਵੀ ਇੱਕ ਇਹੀ ਜਗ੍ਹਾ ਤੇ ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ। ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ, ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ। ਕੱਲ ਦੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ, ਹਜੇ ਪਹਿਲੇ ਹੀ ਬਾਡੀ ਦਾ ਪੋਸਟਮਾਰਟਮ ਨਹੀਂ ਹੋਇਆ, ਅੱਜ ਦੂਸਰੀ ਬਾਡੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ। ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ, ਕਿਉਂਕਿ ਇਹਦੇ ਵਿੱਚ ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ, ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ, ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਅੱਜ ਦਾ ਪੰਜਾਬ ਆ। ਇਹ ਇਹਨਾਂ ਦੇ ਜਿਹੜੇ ਦਾਅਵੇ ਨੇ punjab sarkar ਦੇ, ਸੜਕ ਸੁਰੱਖਿਆ ਫੋਰਸ ਹੋ ਗਈ ਜੀ, ਅਸੀਂ ਮੌਕੇ ਤੇ ਪਹੁੰਚਦੇ ਹਾਂ ਜੀ। ਤੁਸੀਂ ਆਪ ਦੇਖੋ ਪਰਿਵਾਰਕ ਮੈਂਬਰ ਰੋਸੇ 'ਚ ਨੇ, ਉਹ ਕਹਿ ਰਹੇ ਵੀ ਬਾਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ, ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜੇ ਇਨਸੀਡੈਂਟ ਦੇ ਕਰਕੇ, ਪਰ ਉਹ ਅੱਜ ਵੀ ਨਹੀਂ ਪਹੁੰਚਿਆ। ਸੋ ਤਕਰੀਬਨ ਮੈਂ ਕਹਾਂ 3 ਘੰਟਿਆਂ ਦੇ 3 ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇੱਥੋਂ ਪੂਰੇ ਹੋਏ ਨੇ, ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ। ਸੋ ਇਹ ਬੜਾ ਬਹੁਤ ਗਲਤ ਰਵੱਈਆ ਪ੍ਰਸ਼ਾਸਨ ਦਾ ਅਤੇ ਫੇਲੀਅਰ।
ਢਿੱਲੋਂ ਸਾਹਿਬ, ਇੱਕ ਸਵਾਲ ਬਣਦਾ ਇੱਥੇ, ਭਗਵੰਤ ਮਾਨ ਨੇ ਇੱਕ ਸੜਕ ਸੁਰੱਖਿਆ ਜਿਹੜੀ ਫੋਰਸ ਸਪੈਸ਼ਲ ਬਣਾਈ ਹੋਈ ਆ ਤੇ ਕੱਲ ਦਾ ਇੱਥੇ ਟਰੱਕ ਖੜਾ ਕਿੱਥੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਕਹਿਣਾ ਸੜਕ ਸੁਰੱਖਿਆ ਫੋਰਸ ਬਣਾਤੀ ਤੇ ਨਿਗਰਾਨੀ ਰੱਖਣ ਨੂੰ ਪਰਿਵਾਰਕ ਮੈਂਬਰ ਜਿਹੜੇ ਮਰ ਗਏ ਉਹਨਾਂ ਦੇ ਹੀ ਭਾਣਜੇ ਨੂੰ ਬਿਠਾ ਕੇ ਜਾਂਦੀ ਆ ਪੁਲਿਸ। ਇਹ ਸੜਕ ਸੁਰੱਖਿਆ ਆ। ਉਹ ਵਿਚਾਰੇ ਟਾਹਣੀਆਂ ਤੋੜ ਤੋੜ ਕੇ ਅੱਗੇ ਪਿੱਛੇ ਲਾ ਰਹੇ ਨੇ, ਕਿਉਂਕਿ ਜਿਹੜਾ ਵੀ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਵੀ ਇੱਕ ASI ਇੱਥੇ ਲਾਇਆ ਸੀ, ਕਿਸੇ ASI ਦਾ ਨਾਮੋ ਨਿਸ਼ਾਨ ਨਹੀਂ ਕੋਈ ਇੱਥੇ। ਤੁਸੀਂ ਦੇਖ ਲਓ ਪ੍ਰੈਸ ਵਾਲੇ ਵੀਰ ਨੇ, ਕੋਈ ਬੈਰੀਕੇਡ ਦਿਖ ਰਿਹਾ ਤੁਹਾਨੂੰ? ਟਰੱਕ ਦੇ ਨਾਲ ਮੌਤ ਹੋ ਜਾਂਦੀ ਹੈ ਇੱਕ ਇਨਸਾਨ ਦੀ, ਸਾਈਡ ਤੇ ਖੜਾ, ਹਨੇਰੇ 'ਚ ਖੜਾ, ਨਹਿਰ ਦੇ ਕਿਨਾਰੇ ਖੜਾ, ਤੇ ਉਹ ਕੱਲ ਵੀ ਮੌਤ ਹੁੰਦੀ, ਅੱਜ ਵੀ ਹੁੰਦੀ। ਇੱਕ ਬੈਰੀਕੇਡ ਦਿਖਾ ਦਿਓ, ਜੇ ਕੱਲ ਦਾ ਕੋਈ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਕਿਉਂ ਨਾ ਹੁੰਦਾ। ਸੜਕ ਸੁਰੱਖਿਆ ਫੋਰਸ ਆ ਜਿਹੜੀ, ਉਹ ਕੇਵਲ ਇਸ਼ਤਿਹਾਰਬਾਜ਼ੀ ਦੇ ਲਈ ਇਹਨਾਂ ਨੇ ਰੱਖੀ ਆ। ਮੌਕੇ ਦੀ ਰਿਐਲਿਟੀ ਤੁਸੀਂ ਮੇਰੇ ਨਾਲ ਆਪ ਚੈੱਕ ਕਰ ਰਹੇ ਹੋ।
ਬਾਕੀ ਜਗ੍ਹਾ ਤੇ ਖੜੇ ਆ ਜੀ। ਇਹ ਪੁਲਿਸ ਵਾਲਿਆਂ ਦੀ ਇੰਨੀ ਅਣਗਹਿਲੀ ਹੈ ਜੀ, 24 ਘੰਟੇ ਦੇ ਵਿੱਚ ਵਿੱਚ ਦੂਸਰੀ ਮੌਤ ਹੋ ਗਈ ਹੈ, ਗੱਡੀ ਨਾਲ ਸਿੱਧਾ ਐਕਸੀਡੈਂਟ ਹੋਇਆ।
ਤੇ ਕਿਹੜੇ ਪਿੰਡ ਦੇ ਸੀ ਜਿਹਨਾਂ ਦੀ ਮੌਤ ਹੋਈ?
ਇਹ ਪਿੰਡ ਬਿੱਲੋਂ ਦੇ ਸੀ ਜੀ, ਅੱਜ ਜਿਹੜੀ ਅੱਜ ਹੋਈ ਹੈ ਇਸ ਮੌਕੇ ਤੇ ਹੋਈ ਆ।
ਇਹ ਕੀ ਨਾਮ ਵਗੈਰਾ ਕੀ ਹੈ ਜੀ, ਉਮਰ ਕਿੰਨੀ ਹੈ?
ਇਹਨਾਂ ਦਾ ਨਾਮ ਹੈਗਾ ਗੁਰਸ਼ਰਨ ਸਿੰਘ ਸਨ of Chand Singh, ਪਿੰਡ ਬਿੱਲੋਂ।
ਤੁਹਾਡਾ ਨਾਮ?
ਮੇਰਾ ਨਾਮ ਕਰਨੈਲ ਸਿੰਘ, ਪਿੰਡ ਬਿੱਲੋਂ।
ਪਿੰਡ?
ਇਹ ਸਾਡਾ ਬ੍ਰਦਰ ਆ ਜੀ।
ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ 40-45 ਦੇ ਨੇੜੇ ਆ ਜੀ ਉਹਨਾਂ ਦੀ,
ਕੀ
55 ਕੁ ਸਾਲ ਦੇ ਗੇੜ ਚ ਹੈਗੇ।
55।
ਇਨਸੀਡੈਂਟ ਹੋਇਆ ਸਾਰਾ ਇਹ ਜਿਹੜਾ ਤੁਸੀਂ ਕਰ
ਇਹ ਨਾ ਗੱਡੀ ਖੜਾ ਗਿਆ ਕੋਈ ਬੰਦਾ ਇੱਥੇ ਕੱਲ ਦਾ, ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ ਇਹ, 3 ਦਿਨ ਹੋ ਗਏ ਗੱਡੀ ਖੜੀ ਨੂੰ।
3 ਦਿਨ ਹੋ ਗਏ ਗੱਡੀ ਖੜੀ ਨੂੰ।
ਇੱਕ ਇਨਸਾਨ ਕੱਲ ਮੌਤ ਹੋ ਗਈ, 35 ਸਾਲ ਦਾ ਮੁੰਡਾ ਮਰ ਗਿਆ, ਉਹਦੇ ਛੋਟੇ ਛੋਟੇ ਬੱਚੇ ਨੇ।
ਚਲੋ ਮੌਤ ਹੋ ਗਈ, ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਤੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ ਵੀ ਗੱਡੀ ਚੋਰੀ ਨਾ ਹੋ ਜਾਵੇ। ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਖੜਾਤਾ, ਅਗਲਿਆਂ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ। ਮੁਲਾਜ਼ਮ ਕਹਿ ਰਹੇ ਨੇ ਵੀ ਇੱਕ ਏਐਸਆਈ ਦੀ ਡਿਊਟੀ ਲੱਗੀ ਆ ਕੰਮ ਕਰ ਇਹਨੂੰ ਰੋਕਣ ਵਾਸਤੇ, ਉਹ ਏਐਸਆਈ ਦਾ ਨਾਂ ਪਤਾ ਹੀ ਨਹੀਂ ਹੈਗਾ, ਇਹਨਾਂ ਨੇ ਫਾਰਮੈਲਿਟੀ ਕਰ ਰਹੇ ਆ। ਇਹਨਾਂ ਦੀ ਅਣਗਹਿਲੀ ਕਾਰਨ ਹੀ ਆ ਜਿਹੜੀ ਦੂਸਰੀ ਮੌਤ ਹੋਈ ਆ, police ਦੀ ਅਣਗਹਿਲੀ ਕਾਰਨ ਕਰਕੇ ਹੀ ਹੋਈ ਆ, 100 ਦੀ 100 ਬਟਾ 100।
ਇਹਨਾਂ ਕੋਲ
ਹੁਣ ਮੰਗ ਕੀ ਕਰ ਰਹੇ ਨੇ?
ਅਸੀਂ ਤਾਂ ਕਹਿੰਦੇ ਜੀ ਇਹ ਪ੍ਰਸ਼ਾਸਨ ਤੇ ਕਾਰਵਾਈ ਹੋਵੇ। ਹੋਰ ਇਹਨਾਂ ਨੇ ਜਾਣਬੁੱਝ ਕੇ ਜੇ ਇਹ ਕਾਰਵਾਈ ਕਰਦੇ, ਬੈਰੀਕੇਡ ਕਰਦੇ ਜਾਂ ਕੁਝ, ਜਦੋਂ ਇੱਕ ਅੰਨੇ 'ਚ ਗੱਡੀ ਖੜੀ ਆ, ਲਾਈਟ ਨਹੀਂ ਜਗ ਰਹੀ, ਦੂਸਰੀ ਸਾਈਡ ਤੋਂ ਗੱਡੀਆਂ ਜਾ ਰਹੀਆਂ, ਲਾਈਟ ਪੈਂਦੀ ਆ, ਬੰਦੇ ਨੂੰ ਕੁਝ ਨਹੀਂ ਦੇਦਾ ਮੋਟਰਸਾਈਕਲਾਂ ਨੂੰ। ਜਦੋਂ ਗਰੀਬ ਮਰਦਾ ਨੇ, ਇਹਨਾਂ ਨੂੰ ਤਾਂ ਬਸ ਇਹ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦਾ ਹੁਣ ਮਨ ਪੱਕ ਗਿਆ, ਕੋਈ ਮਰਦਾ ਕੋਈ ਜਿਉਂਦਾ, ਇਹਨਾਂ ਵਾਸਤੇ ਕੁਝ ਨਹੀਂ। ਹੁਣ ਸਾਨੂੰ ਜਿਹੜੇ ਇਨਸਾਨ ਦਾ ਕੱਲ ਮੈਂਬਰ ਚਲੇ ਗਿਆ, ਉਸ ਬੰਦਿਆਂ ਨੂੰ ਠੰਡ ਦੇ ਵਿੱਚ ਸਵੇਰ ਦੇ ਭੁੱਖਣ ਪਾਣੀ ਇੱਥੇ ਖੜਾਤਾ, ਨਾ ਉਹਨਾਂ ਦਾ ਕੋਈ ਪੋਸਟਮਾਰਟਮ ਹੈ, ਨਾ ਉਹਨਾਂ ਦੀ ਕੋਈ ਲਿਖਤ ਪੜ੍ਹਦੇ, ਉਹਨਾਂ ਨੂੰ ਹੀ ਪਰੇਸ਼ਾਨ ਕਰਿਆ ਜਾਂਦਾ। ਗੱਡੀ ਵਾਲਿਆਂ ਨੂੰ, ਡਰਾਈਵਰਾਂ ਨੂੰ ਹਜੇ ਤੱਕ ਕਿਸੇ ਨੂੰ ਨਹੀਂ ਬੁਲਾਇਆ ਹੈਗਾ, ਨਾ ਡਰਾਈਵਰ ਆਇਆ ਨਾ ਮਾਲਕ ਆਇਆ। ਜਾਣ ਬੁੱਝ ਕੇ, ਕੋਈ ਦੂਰ ਨਹੀਂ ਹੈਗੇ, ਸਾਰਾ ਕੁਝ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਦੀਵਾਲੀ ਚੱਲ ਰਹੀ ਆ ਵੀ ਉਹਨਾਂ ਤੋਂ ਸਾਨੂੰ ਪੈਸੇ ਮਿਲਣੇ ਨੇ, ਮਰਨੇ ਵਾਲਾ ਮਰ ਗਿਆ ਜੀ। ਇਹਨਾਂ ਦੀ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ। ਪਤਾ ਨਹੀਂ ਕਿੰਨੇ ਇਨਸਾਨ ਮਰਦੇ ਨੇ। ਹਲੇ ਪਰਸੋਂ ਦੀ ਗੱਲ ਆ, ਸਾਡੇ ਨਾਲ ਦਾ ਬੁਰਜ ਦਾ ਪਿੰਡ ਆ, ਕੱਚੇ ਤੇ ਜਾ ਰਿਹਾ, ਗੱਡੀ ਨੇ ਚੱਕ ਕੇ ਉਹਨੂੰ ਮਾਰ ਕੇ ਪਰੇ ਸਿੱਟਤਾ। ਇਹਨਾਂ ਨੂੰ ਕੋਈ ਪਤਾ ਨਹੀਂ ਗੱਡੀ ਕਿਹੜੀ ਆ, ਕੋਈ ਕੁਮੇਰਾ ਨਹੀਂ, ਕੋਈ ਕੁਝ ਨਹੀਂ ਹੈਗਾ ਇਹਨਾਂ ਕੋਲ। ਜਾਣ ਸੜਕ ਤੇ ਖੜਨਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ 1 ਘੰਟੇ ਵਾਸਤੇ ਖੜਨਾ, 2 ਘੰਟੇ, ਜਦੋਂ ਪੈਸੇ ਪੂਰੇ ਹੁੰਦੇ ਉਦੋਂ ਹੀ ਜਾ ਕੇ ਥਾਣੇ ਵੜ ਜਾਂਦੇ ਆ। ਜਦੋਂ ਥਾਣੇ ਜਾਂਦੇ ਆ, police ਦਾ ਜਿਹੜਾ ਰਵੱਈਆ ਨਾ, ਉਹ ਹਜੇ ਵੀ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਵਾਲਾ ਨਹੀਂ, ਉਹੀ ਘਟੀਆ ਕਿਸਮ ਦੇ ਇਨਸਾਨ ਹੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗੇ। ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪਏ। ਨਿਰਾ ਬੁਰਾ ਪੈਸਾ ਨਹੀਂ ਹੈ ਤਾਂ ਸਾਡੀ ਭੈਣ ਭਾਈ ਨੇ ਯਾਰ। ਇਹਨਾਂ ਨੂੰ ਕੁਛ ਨਾ ਕੁਛ ਇਨਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਇਨਸਾਨ ਐਦਾਂ ਦੀ ਨਿਆਈ ਮੌਤ ਨਾ ਮਰੇ ਯਾਰ, ਕਿਉਂ ਇਹਨਾਂ ਦੇ ਕਰ ਨਹੀਂ ਰਹੇ ਹੁਣ।
ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਤੇ ਕੀ ਹੋਇਆ ਮਾਮਲਾ ਜਿਹੜਾ ਹੋਇਆ
ਸਾਡਾ ਕੱਲ ਮਾਮਾ ਪੂਰਾ ਹੋਇਆ ਜੀ ਇੱਥੇ, ਠੀਕ ਹੈ ਜੀ। ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ police ਵਾਲਿਆਂ ਦੀ, ਠੀਕ ਹੈ ਜੀ। ਹਜੇ ਤੱਕ ਗੱਡੀ ਦਾ ਮਾਲਕ ਨਹੀਂ ਪਹੁੰਚਿਆ, ਡਰਾਈਵਰ ਨਹੀਂ ਉਰੇ ਸੱਦਿਆ ਜੀ। ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ, ਡੇਢ ਘੰਟੇ ਜਾ ਰਿਹਾ ਜੀ। 3 ਵਜੇ ਦਾ ਟਾਈਮ ਦਿੱਤਾ ਹੋਇਆ। ਸਾਡੇ ਰਿਸ਼ਤੇਦਾਰ, ਮੇਰੇ ਮਾਮਾ ਮਾਸੜ ਜੀ ਸਾਰੇ ਪਰੇਸ਼ਾਨ ਹੋ ਗਏ ਥਾਣੇ 'ਚ ਹੀ। ਫੇਰ ਹੁਣ ਮੈਂ ਫੋਨ ਕਰਿਆ ਜੀ, ਜ਼ਿਆਦਾ ਇੰਸੀਡੈਂਟ ਹੋਇਆ। ਪੈਰਾ ਸਾਨੂੰ ਕਹਿੰਦੇ ਪੈਰਾ ਕੀ ਤੁਸੀਂ ਦਿਓ ਜੀ, ਦੱਸੋ ਸਾਨੂੰ ਕਹਿੰਦੇ।
ਕੱਲ ਐਕਸੀਡੈਂਟ ਹੋਇਆ?
ਹਾਂਜੀ, ਮੇਰਾ ਮਾਮਾ ਜੀ ਸਖਾ।
ਕਿਹੜੇ ਪਿੰਡ ਤੋਂ ਸੀਗੇ ਜੀ?
ਬਲੋਲਪੁਰ ਤੋਂ ਆ ਜੀ।
ਉਹਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਜੀ, ਛੋਟੀਆਂ ਛੋਟੀਆਂ ਕੁੜੀਆਂ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ, ਇਹ ਟਰੱਕ ਕੱਲ ਦਾ ਹੀ ਉਰੇ ਖੜਾ?
ਹਾਂਜੀ, ਕੱਲ ਸ਼ਾਮ ਸਵੇਰ ਦਾ ਕਹਿੰਦੇ ਉਰੇ ਖੜਾ ਜੀ ਇਹ।
ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਕੁਛ ਨਹੀਂ ਕਰਿਆ ਸਰ ਜੀ, ਕੁਛ ਨਹੀਂ ਕਰਿਆ। ਸਹੀ ਗੱਲ ਦੱਸੀ ਹੈ ਜੀ ਅਸੀਂ।
ਤੁਸੀਂ ਕੱਲ ਦੇ ਉਰੇ ਬੈਠੇ ਹੋ?
ਹਾਂਜੀ, ਕੱਲ ਦੇ ਅਸੀਂ ਉਰੇ ਬੈਠੇ ਹਾਂ ਜੀ।
ਅੱਜ ਦੂਜਾ ਐਕਸੀਡੈਂਟ ਹੋਇਆ?
ਹਾਂਜੀ, ਦੂਜਾ ਇੰਸੀਡੈਂਟ ਹੈ ਜੀ ਇਹ ਸਰ ਜੀ।
ਉਹ ਵੀ ਬੰਦਾ ਮਰ ਗਿਆ?
ਹਾਂਜੀ, ਉਹ ਵੀ ਮਰ ਗਿਆ ਜੀ ਬੰਦਾ। ਉਹ ਵੀ ਅਸੀਂ ਦੇਖਿਆ ਆ ਕੇ ਜੀ, ਮੈਂ ਫੋਨ ਕਰਿਆ, ਮੈਂ ਹਾਰ ਕੇ ਜੀ ਕੱਦਾ ਸੀ ਫੋਨ ਕਰਿਆ ਜੀ। ਦੱਸੋ ਸਰ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਆ ਜਸਮੇਰ ਸਿੰਘ।
ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਪੁਲਿਸ ਦੀ ਉਹਦੇ ਨਾਲ ਹੋਇਆ। ਗੱਡੀ ਪਰਸੋਂ ਦੀ ਖਰਾਬ ਖੜੀ ਆ। ਕੱਲ ਮੇਰੇ ਸਾਲੇ ਦੇ ਮੁੰਡੇ ਦੀ ਡੈਥ ਹੋਈ ਆ, ਇਹੀ ਗੱਡੀ 'ਚ ਲੱਗ ਕੇ ਉਹਦੀ ਲਾਸ਼ ਸਮਰਾਲੇ ਪਈ ਆ। ਅੱਜ ਤੱਕ ਇਹ ਕਹਿੰਦੇ ਆਊਗੀ ਪਾਰਟੀ, ਕੱਲ ਨੂੰ ਪਾਰਟੀ ਆਊਗੀ, ਇਹ ਕਰਕੇ ਸਾਨੂੰ ਇਹਨਾਂ ਨੇ ਭੇਜਤੇ। ਅੱਜ ਆ ਪ੍ਰਤਾਪਗੜ੍ਹ ਦਾ ਬੰਦਾ ਆਪਣੇ ਬੱਚੇ ਪੜ ਰਹੇ, ਦੂਜਾ ਇਹ ਹੋਇਆ।
ਦੋ ਦਿਨ ਇਹ ਦੋ ਐਕਸੀਡੈਂਟ,
ਦੋ ਐਕਸੀਡੈਂਟ ਹੋ ਗਏ ਗੱਡੀ ਦੇ।
ਗੱਡੀ ਕੱਲ ਦੀ ਖੜੀ ਹੈ ਖਰਾਬ ਪਰਸੋਂ ਦੀ।
ਪਰਸੋਂ ਦੀ। ਹਾਂਜੀ।
ਤੇ ਪੁਲਿਸ ਜਾਂ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਪ੍ਰਸ਼ਾਸਨ ਨੇ ਤਾਂ ਬੈਰੀਕੇਡ ਤੱਕ ਨਹੀਂ ਲਾਇਆ। ਪ੍ਰਸ਼ਾਸਨ ਨੇ ਕੀ ਕਰਨਾ?
ਅੱਜ ਦੂਜੀ ਮੌਤ ਹੋਈ ਹੈ।
ਦੂਜੀ ਮੌਤ ਜੇ ਰੇਤੇ ਵਾਲੀ ਗੱਡੀ ਹੁੰਦੀ ਉਹਨੂੰ ਥਾਣੇ ਹੁੰਦੀ।
ਠੀਕ ਹੈ।
ਪ੍ਰਸ਼ਾਸਨ ਦਾ ਰਾਖੀ ਕਰਨ ਆਏ ਗੱਡੀ। ਪ੍ਰਸ਼ਾਸਨ ਨੇ ਸਾਡਾ ਮੁੰਡਾ ਰਾਖੀ ਕਰਨ ਕੱਲ ਦਾ ਬਿਠਾ ਲਿਆ, ਗੱਡੀ ਨਾ ਚੋਰੀ ਹੋ ਜਾਵੇ, ਸਾਡੇ ਬੰਦੇ ਮਰ ਜਾਣ ਜਿੰਨੇ ਮਰਨੇ ਆ।
ਸੜਕ ਪੁਲਿਸ ਨਹੀਂ ਆਈ ਇਹਨਾਂ ਦੀ?
ਸੜਕ ਪੁਲਿਸ ਨਹੀਂ ਆਈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਐਕਸੀਡੈਂਟ ਹੋਇਆ ਕੌਣ?
ਮੇਰੇ ਫਾਦਰ ਸਾਹਿਬ ਨੇ ਜੀ।
ਕੀ ਹੋਇਆ ਜੀ, ਸਾਰਾ ਮਾਮਲਾ ਕੀ ਹੋਇਆ?
ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ, ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ, ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ।
ਇਹਦਾ ਮਤਲਬ ਗੱਡੀ 3 ਦਿਨਾਂ ਤੋਂ
3 ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਉਡੀਕ ਹੋ ਰਹੀ ਸੀ?
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ?
ਜਾਮ ਲਾ ਰੱਖਿਆ ਜੀ ਬਿਲਕੁਲ। ਗੱਡੀ ਦੇ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਮੰਗ ਕੀ ਕਰਦੇ ਹੋ? ਉਸ ਤੋਂ ਬਾਅਦ ਲਾਸ਼ ਚੱਕੋ?
ਹਾਂਜੀ ਹਾਂ, ਇਹਨਾਂ ਦੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਸੁਣਨ ਨੂੰ ਗੱਲਾਂ, ਉਹ ਸਾਡੇ ਤੇ ਹੀ ਟੁਕਮੀਆਂ ਕਰੀ ਜਾਂਦੇ ਨੇ। ਤੁਸੀਂ ਕਹਿੰਦੇ ਰਾਖੀ ਕਰੋ ਗੱਡੀ ਦੀ, ਗੱਡੀ ਚੋਰੀ ਨਾ ਹੋ ਜਾਵੇ, ਅਸੀਂ ਟਾਹਣੀਆਂ ਲਾ ਲਾ ਕੇ ਗੱਡੀਆਂ ਰੋਕਦੇ ਸੀ, ਇਹ ਕਹਿ ਰਹੇ ਨੇ। ਦੱਸੋ ਇਹਨਾਂ ਕੋਲ ਕੀ ਕੋਈ ਬੈਰੀਗੇਟ ਨਹੀਂ ਹੈਗਾ, ਕੀ ਨਹੀਂ ਹੈਗਾ, ਦੱਸੋ ਜੀ ਇਹਨਾਂ ਕੋਲ।
ਪ੍ਰਸ਼ਾਸਨ ਦੀ ਢਿੱਲ
ਪੂਰੀ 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 ਹੈ ਜੀ ਢਿੱਲ ਮਿੱਠ। ਇੱਥੇ ਜੇ ਇਹਨਾਂ ਨੇ ਕੋਈ ਬੈਰੀਗੇਟ ਲਾਇਆ ਹੁੰਦਾ, ਐਕਸੀਡੈਂਟ ਨਾ ਹੁੰਦੇ ਇੱਥੇ। ਦੱਸੋ ਇਹਨਾਂ ਨੂੰ ਕਿਹੜੀ ਚੀਜ਼ ਦੀ ਘਾਟ ਆ? ਥਾਣੇ ਦੇ ਵਿੱਚ ਇਕੱਠੇ ਕਰ ਕਰਕੇ ਹੋਰ ਜ਼ਿਲ੍ਹਿਆਂ ਦੇ ਵੀ ਇਹਨਾਂ ਨੇ ਰੱਖੇ ਹੋਏ ਨੇ ਚੱਕ ਚੱਕ ਕੇ ਬੈਰੀਗੇਟ, ਰੋਪੜ ਤੋਂ ਚੁਕਵਾ ਲਏ, ਕਦੇ ਕਿਤੋਂ ਚੁਕਵਾ ਲਏ, ਇੱਥੇ ਨਹੀਂ ਲਾ ਸਕੇ। ਫਿਰ ਇਹਨਾਂ ਨੇ ਇੱਕ ਬੰਦਾ ਹਾਜ਼ਰ ਕੀਤਾ ਹੋਇਆ ਜੀ ਇੱਥੇ ਡਿਊਟੀ ਦੇ ਉੱਤੇ, ਉਹ ਬੰਦਾ ਡਿਊਟੀ ਤੇ ਨਹੀਂ ਹੈਗਾ, ਉਹ ਜਾਂਦਾ ਆਪਣਾ ਜੇਬਾਂ 'ਚ ਹੱਥ ਪਾ ਕੇ ਕਦੇ ਮਾਛੀਵਾੜੇ ਨੂੰ ਲੰਘ ਜਾਂਦਾ, ਕਦੇ ਕਿਧਰੇ ਨੂੰ ਲੰਘ ਜਾਂਦਾ। ਹੁਣ ਉਹ ਬੰਦਾ ਵੀ ਨਹੀਂ ਇੱਥੇ ਹੈਗਾ ਜੀ ਸਵੇਰ ਦਾ।
ਯਾਰ ਬਲੋਲਪੁਰ ਜਿਨ੍ਹਾਂ ਦਾ ਮੁੰਡਾ ਮਰਿਆ ਨਾ, ਉਹਨਾਂ ਨੂੰ ਹੀ ਰਾਖੀ ਬਿਠਾਇਆ ਹੋਇਆ ਇਹਨਾਂ ਨੇ।
ਜਿਨ੍ਹਾਂ ਦੀ ਪਹਿਲਾਂ ਡੈਥ ਹੋਈ ਆ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਰਾਖੀ ਕਰੋ ਗੱਡੀ ਦੀ।
ਤੁਹਾਡਾ ਹੋਣਾ?
ਹਾਂਜੀ।
ਨਹੀਂ ਚੱਲਦਾ ਠੀਕ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮੰਨੂ ਹੈ, ਗੁਰਪ੍ਰੀਤ ਹੈ।
ਤੇ ਕੀ ਕੀ ਹੋਇਆ ਇਨਸੀਡੈਂਟ ਹੋਇਆ ਜਿਹੜਾ ਕੱਲ ਤੁਹਾਡੇ ਨਾਲ ਜਿਹੜਾ
ਕੱਲ ਇਨਸੀਡੈਂਟ, ਕੱਲ ਸਾਡਾ ਬ੍ਰਦਰ ਇੱਥੇ ਪੂਰਾ ਹੋਇਆ, 8 ਵਜੇ ਐਕਸੀਡੈਂਟ ਹੋਇਆ, ਠੀਕ ਹੈ ਨਾ ਜੀ। ਔਰ ਸਵੇਰੇ ਆਪਾਂ ਥਾਣੇ 'ਚ ਗਏ ਆ, 9 ਵਜੇ ਦੇ ਗਏ ਆ, 9 ਵਜੇ ਤੋਂ ਆਪਾਂ 7 8 8 ਵਜੇ ਤੋਂ ਵਾਪਸ ਆਏ ਆ। ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਨੈਕਸਟ ਕੋਈ ਐਸਾ ਨਾ ਹੋ ਜਾਏ, ਬੈਰੀਕੇਡਿੰਗ ਕਰ ਦਿਓ। ਸੇਫਟੀ ਦੇ ਪਰਪਸ ਨਾਲ ਵੀ ਆਪਾਂ ਉਹਨਾਂ ਨੇ ਡਿਸਕਸ ਕੀਤੀ ਹੈ, ਕੋਈ ਰਿਸਪੌਂਸ ਨਹੀਂ। ਕੱਲ ਦੀ ਜਿਹੜੀ ਡੈੱਡ ਬੋਡੀ ਪਈ ਉੱਥੇ, ਉਹਦਾ ਪੋਸਟਮਾਰਟਮ ਨਹੀਂ ਹੋਇਆ। ਸਾਹਮਣੇ ਵਾਲੀ ਪਾਰਟੀ ਨਾਲ ਪੁਲਿਸ ਕੰਟੈਕਟ ਵਿੱਚ ਕੋਈ ਇਨਫੋਰਮੇਸ਼ਨ ਨਹੀਂ, ਕੋਈ ਕੁਝ ਵੀ ਨਹੀਂ। ਹੁਣ ਵੀ ਇੱਥੇ ਕੋਈ ਸੇਫਟੀ ਦੀ ਬੰਦੋਬਸਤ ਨਹੀਂ ਸੀ। ਉਹ ਉਲਟਾ ਕੱਲ ਸਾਡਾ ਹੀ ਇੱਥੇ ਮੁੰਡਾ ਪੂਰਾ ਹੋਇਆ ਐਕਸੀਡੈਂਟ ਆ, ਉਹ ਸਾਨੂੰ ਹੀ ਪਹਿਰੇਦਾਰੀ ਵਾਸਤੇ ਲਗਾਇਆ ਹੈ। ਅੱਜ ਅਗਰ ਮੁੰਡਾ ਨਾ ਇੱਥੇ ਖੜਿਆ ਹੁੰਦਾ ਤੇ ਇਹ ਵੀ ਬੰਦਾ ਮਰਿਆ ਹੋਇਆ ਪਿਆ ਰਹਿਣਾ ਸੀ। ਉਹਨੇ ਹੀ ਫੋਨ ਕਰਕੇ ਸਾਰੇ ਮੁੰਡਿਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਐਕਸੀਡੈਂਟ ਇੱਥੇ ਹੁਣ ਫਿਰ ਹੋ ਗਿਆ ਹੈ।
ਇਹ ਟਰੱਕ ਨੂੰ ਕਿੰਨਾ ਚਿਰ ਹੋ ਗਿਆ ਖਰਾਬ ਖੜੇ ਨੂੰ ਇੱਥੇ?
ਟਰੱਕ ਨੂੰ ਤੇ ਕੱਲ ਦਾ, ਸਾਨੂੰ ਤੇ ਕੱਲ ਤੱਕ ਦਾ ਪਤਾ ਹੈ, ਲੋਕ ਕਹਿੰਦੇ ਨੇ ਕੱਲ ਦਾ ਪਰਸੋਂ ਦਾ ਹੋਇਆ ਹੈ।
ਜਿਹੜਾ ਤੁਹਾਡੇ ਮਾਮੇ ਦੇ ਮੁੰਡੇ ਦਾ ਇੱਥੇ ਕੀ ਨਾਮ ਆ, ਕਿਹੜਾ ਪਿੰਡ ਆ ਉਹਦਾ?
ਉਹਦਾ ਪਿੰਡ ਜੀ ਬਲੋਲਪੁਰ ਹੈ ਜੀ।
ਤੇ ਨਾਮ ਕੀ ਹੈ
ਬਿੰਦਰ, ਉਹਦਾ ਨਾਮ ਬਿੰਦਰ ਹੈ ਜੀ, ਬਿੰਦਰ ਕਹਿੰਦੇ ਨੇ ਪਿੰਡ 'ਚ।
ਤੇ ਕਿੱਥੇ ਕੰਮ ਕਰਦਾ ਸੀ ਉਹ?
ਕੰਮ ਜੀ ਤੇ ਨਾਲ ਹੀ ਇੱਕ ਵੱਡੇ ਫੈਕਟਰੀ ਸੀ, ਉੱਥੇ ਕੰਮ ਕਰਦਾ ਸੀ ਜੀ।
ਔਰ ਰਾਤ ਕੇ ਪਰ ਕੱਲ ਰਾਤ ਕਿੰਨੇ ਵਜੇ ਦੀ ਘਟਨਾ ਹੈਗੀ ਜਿਹੜੀ ਡੈਥ ਹੋਈ ਹੈ?
ਕੱਲ ਜੀ ਇਹ 7:30 ਵਜੇ ਦੇ ਆਸ-ਪਾਸ ਦੀ ਗੱਲ ਹੈ। ਉਹ ਪਤਾ ਲੱਗਦੇ ਲੱਗਦੇ ਉਹ 8 ਵਜੇ ਨਾਲ ਪਹੁੰਚੇ ਨੇ ਇੱਥੇ, ਉਹਨੂੰ ਚੱਕਿਆ, ਪਿਕਅਪ ਕੀਤਾ।
ਅੱਜ ਫੇਰ ਇਨਸੀਡੈਂਟ ਹੋ ਗਿਆ ਕੀ?
ਅੱਜ ਫਿਰ ਉਹੀ ਇਨਸੀਡੈਂਟ ਹੋ ਗਿਆ।
ਤੇ
ਕਮ ਸੇ ਕਮ ਇਹੀ ਮੰਨਣਾ ਹੈ, ਕਮ ਸੇ ਕਮ ਪੁਲਿਸ ਡਿਪਾਰਟਮੈਂਟ ਨੇ ਸੇਫਟੀ ਦੀ ਇੱਥੇ ਮੈਨੇਜਮੈਂਟ ਕੋਈ ਕੀਤਾ ਹੁੰਦਾ, ਬੈਰੀਕੇਡਿੰਗ ਹੋਇਆ ਹੁੰਦਾ, ਇਹ ਹਾਦਸਾ ਨਹੀਂ ਹੋ ਸਕਦਾ ਸੀ।
ਤੁਸੀਂ ਥਾਣੇ ਗਏ ਹੋ ਕਹਿਣ ਵਾਸਤੇ ਇਹਨਾਂ ਨੂੰ?
ਥਾਣੇ ਆਪਾਂ 8 ਵਜੇ ਦੇ ਬੈਠੇ ਆ ਜੀ, 8 ਵਜੇ ਦੇ 8 8 9 ਵਜੇ ਦੇ ਬੈਠੇ ਹੋਏ ਆ। ਸਵੇਰੇ ਸ਼ਾਮੀ 7 ਵਜੇ ਆਏ ਆ ਆਪਾਂ। ਉਹ ਕਹਿ ਰਹੇ ਨੇ ਪਾਰਟੀ ਆ ਰਹੀ ਹੈ, ਕੋਈ ਰਿਸਪੌਂਸ ਨਹੀਂ, ਕੋਈ ਰਿਸਪੌਂਸ ਨਹੀਂ।